ਤੁਸੀਂ ਤਾਜ਼ਾ ਮੀਟ ਇਹਨਾਂ ਤੋਂ ਲਿਆ ਸਕਦੇ ਹੋ ਤੇ ਤਾਜ਼ੇ ਮੀਟ ਨੂੰ ਇਹਨਾਂ ਤੋਂ ਬਣਵਾ ਸਕਦੇ ਹੋ, ਆਪ ਬਣਾ ਸਕਦੇ ਹੋ ਘਰੇ। ਤੇ ਵੈਜੀਟੇਰੀਅਨ ਆਪਸ਼ਨ ਵੀ ਸੋਇਆਬੀਨ ਦੇ ਬਣਿਆ ਹੋਇਆ ਬਹੁਤ ਸਮਾਨ ਜਿਹੜਾ ਤੁਸੀਂ ਗ੍ਰਿਲ ਕਰ ਸਕਦੇ ਹੋ ਤੇ ਸਬਜ਼ੀਆਂ। Captain meat shop, Sarabha truck ਤੇ ਟ੍ਰੇਲਰ ਰਿਪੇਅਰ, ਗਵਰਨਮੈਂਟ ਦੀ ਅਪਰੂਵਡ ਫੈਸਿਲਿਟੀ ਹੈ। ਅੰਮ੍ਰਿਤ ਉਹਨਾਂ ਨਾਲ 604 658 35, ਜੈਸ ਨਾਲ 604 916 58 35। ਟਰੱਕ ਟ੍ਰੇਲਰ ਦੀ ਰਿਪੇਅਰ ਸ਼ਾਪ ਆ ਸਰਾਭਾ ਟਰੱਕ ਤੇ trailer repair. Light House Bar and Grill Abbotsford ਦੇ ਵਿੱਚ ਹੈ, 3600 ਟਾਊਨ ਲਾਈਨ ਰੋਡ, 202 ਨੰਬਰ ਯੂਨਿਟ, 778 666 7848। $15 ਦੇ ਵਿੱਚ ਤੁਸੀਂ ਵਧੀਆ ਖਾਣਾ ਬਫੇ ਜਿਹੜਾ ਖਾ ਸਕਦੇ ਹੋ ਸੱਤੇ ਦਿਨ ਹਫਤੇ ਦੇ 11 ਤੋਂ 2:30 ਵਜੇ ਤੱਕ। Light House Bar and Grill. ਦੇਸੀ ਘਿਓ ਦੇ ਤੜਕੇ ਤੇ ਦੇਸੀ ਘਿਓ ਦੀ ਵਾਸ਼ਨਾ ਜੇ ਲੈਣੀ ਆ ਤਾਂ 102 09 ਕਿੰਗ ਜਾਰਜ ਬੁਲੇਵਾਰਡ ਸਰੀ ਤੇ ਪਹੁੰਚੋ। ਦਾ ਸ਼ੁੱਧ ਵੈਸ਼ਨੂੰ ਢਾਬਾ, ਬਿਲਕੁਲ ਹੀ ਵੈਜੀਟੇਰੀਅਨ, ਸਟ੍ਰਿਕਟਲੀ ਜਿਹੜਾ ਵੈਜੀਟੇਰੀਅਨ ਆ। ਸ਼ੁੱਧ ਵੈਸ਼ਨੂੰ ਢਾਬੇ ਤੇ ਦੇਸੀ ਘਿਓ ਦੇ ਤੜਕੇ ਨੇ ਤੇ ਤਰੌਟੀ ਵਾਲੇ ਖਾਣੇ ਨੇ, ਸ਼ੁੱਧ ਵੈਸ਼ਨੂੰ ਢਾਬਾ। Fast and easy renovation Abbotsford ਦੇ ਵਿੱਚ, 778 245 2550। ਜਿੰਨਾ ਵੀ ਤੁਸੀਂ ਤੁਹਾਡਾ ਫਰੇਜ਼ਰ ਵੈਲੀ ਦਾ ਇਲਾਕਾ, ਉੱਥੇ ਕਿਤੇ ਵੀ ਘਰ ਦਾ, ਟਾਊਨ ਹਾਊਸ ਦਾ, ਕੌਂਡੋ ਦੀ ਰੈਨੋਵੇਸ਼ਨ ਕਰਨੀ ਹੈ, 7782452550। ਐਵਾਟਾਰ ਆਟੋ ਕੇਅਰ, ਜਿਹੜੀਆਂ ਜਿੰਨੀਆਂ ਵੀ ਯੂਰਪੀਅਨ ਗੱਡੀਆਂ, BMW, Mercedes, Range Rover, Audi, ਇਹਨਾਂ ਦੀ ਰਿਪੇਅਰ, 20 ਸਾਲ ਦਾ ਤਜਰਬਾ, 236 598 8620। Third party extended warranty company ਨਾਲ ਖੁਦ ਡੀਲ ਕਰਦੇ ਆ ਐਵਾਟਾਰ ਆਟੋ ਕੇਅਰ। ਤੇ ਅਗਲੇ ਸਪਾਂਸਰ ਨੇ A1 ਗਟਰਸ, 604 724 5493, 604 721 0372। ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਬਿਲਡਿੰਗ ਦੇ ਗਟਰ ਰਿਪੇਅਰ ਕਰਨੇ ਨੇ, ਰਿਪਲੇਸ ਕਰਨੇ ਨੇ, down pipe, leaf guard, A1 Gutters. Flash Dash Electrical Supplies, unit 23 84 56 129 A ਸਰੀ 'ਚ, ਜਿੱਥੋਂ ਤੁਸੀਂ lights, wires, heater, smoke alarm, bathroom ਦੇ ਫੈਨ, ਇਲੈਕਟ੍ਰੀਕਲ ਸਪਲਾਈ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਤੋਂ ਥੋਕ ਦੇ ਵਿੱਚ, 604 373 4400। ਸਰ ਨਵਕਿਰਨ ਸਿੰਘ ਪੱਤੀ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ,
ਹੁਣ ਜਿਹੜਾ ਸ਼ੀਸ਼ ਮਹਿਲ ਬਣਾਇਆ ਸੀ ਦਿੱਲੀ, ਉਹਦੇ 'ਚ ਕਿਹਦਾ ਗੁਣਾ ਪੈਣਾ, ਕਿਹਨੇ ਸੌਣਾ ਉੱਥੇ ਹੁਣ? ਕੇਜਰੀਵਾਲ ਉਹਨਾਂ ਨੇ ਤਾਂ ਰੈਨੋਵੇਸ਼ਨ ਕਰਦੇ ਹੀ ਰਹਿ ਗਏ, ਤੇ ਇਹ ਕੰਮ ਹੋਇਆ ਕਿਵੇਂ? ਇੰਨੇ ਚਿਰ ਬਾਅਦ ਭਾਜਪਾ ਕਿਵੇਂ ਜਿੱਤੀ ਉੱਥੇ? ਬਹੁਤ ਇਸ ਗੱਲ ਦਾ ਰੌਲਾ ਪੈ ਰਿਹਾ ਵੀ ਬਾਹਰੋਂ ਬੰਦੇ ਲੈ ਆਂਦੇ ਤੇ ਸਾਡੀਆਂ ਵੋਟਾਂ ਕੱਟੀਆਂ ਗਈਆਂ। ਕੇਜਰੀਵਾਲ ਉਹਨਾਂ ਨੂੰ ਫੜ ਕੇ ਪਹਿਲਾਂ ਅੰਦਰ ਦੇਤਾ ਜਿਹੜੀ
ਵਾਕਈ ਜੀ ਅਸਲ ਦੇ ਵਿੱਚ
ਜੀ।
ਜੀ ਗਿੱਲ ਸਾਹਿਬ, ਅਸਲ ਦੇ ਵਿੱਚ ਦਿੱਲੀ ਦੇ ਵਿੱਚ 27 ਸਾਲ ਬਾਅਦ ਭਾਜਪਾ ਜਿੱਤੀ ਹੈ ਔਰ ਭਾਜਪਾ ਦੇ ਵੱਲੋਂ 70 ਚੋਂ 48 ਸੀਟਾਂ ਜਿੱਤੀਆਂ ਗਈਆਂ, ਆਮ ਆਦਮੀ ਪਾਰਟੀ ਨੂੰ ਮਹਿਜ਼ 22 ਸੀਟਾਂ ਮਿਲੀਆਂ, ਕਾਂਗਰਸ ਦਾ ਖਾਤਾ ਨਹੀਂ ਖੁੱਲਿਆ।
ਹੂੰ ਹੂੰ
ਹੁਣ ਇਹਦੇ ਵਿੱਚ ਮੇਨ ਮੁਕਾਬਲਾ ਜਿਹੜਾ ਉਹ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਸੀ। ਕਾਂਗਰਸ ਨੇ ਜ਼ੋਰ ਲਾਇਆ ਪੂਰਾ, ਉਹਦੇ ਨਾਲ ਆਮ ਆਦਮੀ ਪਾਰਟੀ ਦਾ ਵੋਟ ਫੀਸਦ 1-2% ਹੇਠਾਂ ਗਿਆ, ਜਿਹਦੇ ਕਰਕੇ ਬੀਜੇਪੀ ਹੈ ਜਿਹੜੀ ਉਹ ਜਿੱਤਣ 'ਚ ਸਫਲ ਰਹੀ।
ਹੂੰ
ਆਪਣੇ ਨਾ ਵੋਟਾਂ ਜਿਹੜੀਆਂ ਪੈਂਦੀਆਂ ਭਾਰਤ ਦੇ ਵਿੱਚ, ਖਾਸ ਕਰਕੇ ਵਿਧਾਨ ਸਭਾਵਾਂ ਦੇ ਵਿੱਚ, ਉੱਥੇ ਲੋਕ ਜਿਤਾਉਣ ਲਈ ਵੋਟਾਂ ਨਹੀਂ ਪਾਉਂਦੇ, ਲੋਕ ਹਰਾਉਣ ਲਈ ਵੋਟਾਂ ਪਾਉਂਦੇ ਨੇ। ਆਪਣੇ ਲੋਕ ਇਹ ਤੈਅ ਕਰਦੇ ਨੇ ਵੀ ਫਲਾਣੇ ਨੂੰ ਹਰਾਉਣਾ ਹੈ, ਜਿੱਤਦਾ ਕੌਣ ਹੈ ਇਹ ਮਾਇਨੇ ਨਹੀਂ ਰੱਖਦਾ।
ਹੂੰ
ਜਿਵੇਂ ਜਿਹੜੀਆਂ ਪੰਜਾਬ ਵਿਧਾਨ ਸਭਾ ਦੀਆਂ 3 ਸਾਲ ਪਹਿਲਾਂ ਵੋਟਾਂ ਪਈਆਂ, ਉਹਦੇ 'ਚ ਲੋਕਾਂ ਨੇ ਸੀ ਵੀ ਰਵਾਇਤੀ ਪਾਰਟੀਆਂ ਨੇ ਜਿਹੜੀਆਂ ਕਾਂਗਰਸ, ਅਕਾਲੀ ਦਲ, ਉਹਨਾਂ ਤੋਂ ਅੱਕੇ ਹੋਏ ਸੀ, ਉਹਨਾਂ ਨੂੰ ਹਰਾਉਣਾ, ਲੋਕਾਂ ਨੇ ਉਹ ਹਰਾਏ, ਇਹਨਾਂ ਦੇ 92 ਜਿੱਤੇ। ਹੁਣ ਇਹਦੇ 'ਚ ਇਹਨਾਂ ਦੀ ਜਿੱਤ ਘੱਟ ਸੀ, ਉਹਨਾਂ ਦਾ ਹਰਾਉਣਾ ਵੱਧ ਸੀ। ਸੇਮ ਗੱਲ ਦਿੱਲੀ ਦੇ ਵਿੱਚ ਹੋਈ ਆ। ਦਿੱਲੀ ਦੇ ਵਿੱਚ ਲੋਕਾਂ ਨੇ, ਦਿੱਲੀ ਦੇ ਵੋਟਰਾਂ ਨੇ ਆਮ ਆਦਮੀ ਪਾਰਟੀ ਦੇ ਕਹਿੰਦੇ ਕਿਸਮ ਦੇ ਲੀਡਰ ਨੇ ਜਿਹੜੇ ਉਹ ਤਾੜ ਤਾੜ ਥੱਲੇ ਸਿੱਟੇ ਆ, ਜਿਹਦੇ ਤੋਂ ਸਾਫ਼ ਪਤਾ ਲੱਗਦਾ ਕਿ ਇੱਥੇ ਲੋਕ ਜਿਹੜੇ ਨੇ ਉਹ ਨਾਰਾਜ਼ ਸੀਗੇ। ਜਿਵੇਂ ਅਰਵਿੰਦ ਕੇਜਰੀਵਾਲ ਖੁਦ ਆਪਦੀ ਚੋਣ ਹਾਰ ਗਏ।
ਹੂੰ
ਅਰਵਿੰਦ ਕੇਜਰੀਵਾਲ ਹੁਣ MLA ਵੀ ਨਹੀਂ ਰਹੇ ਦਿੱਲੀ ਦੇ, ਔਰ ਸਾਬਕਾ ਉਪ ਮੁੱਖ ਮੰਤਰੀ ਜਿਹੜੇ ਇਹਨਾਂ ਦੇ ਦੂਜੇ ਨੰਬਰ ਦੇ ਲੀਡਰ ਸੀ ਮਨੀਸ਼ ਸਿਸੋਦੀਆ, ਉਹ ਵੀ ਚੋਣ ਹਾਰ ਗਏ।
ਹੂੰ
ਭਾਜਪਾ ਉਮੀਦਵਾਰ ਤਰਵਿੰਦਰ ਸਿੰਘ ਮਰਹਾਰ ਤੋਂ ਚੋਣ ਹਾਰੇ ਨੇ। ਤੀਜੇ ਨੰਬਰ ਤੇ ਇਹਨਾਂ ਦਾ ਮੰਤਰੀ ਸੀ ਸੋਮਨਾਥ ਭਾਰਤੀ, ਮਾਲਵੀਆ ਨਗਰ ਸੀਟ ਬਰਕਰਾਰ ਰੱਖਣ 'ਚ ਅਸਫਲ ਰਿਹਾ, ਉਹ ਵੀ ਫੇਲ ਹਾਰ ਗਿਆ। ਚੌਥੇ ਨੰਬਰ ਦਾ ਇਹਦਾ ਆਮ ਆਦਮੀ ਪਾਰਟੀ ਦਾ ਜਿਹੜਾ ਲੀਡਰ ਸੀਗਾ ਉਹ ਸੌਰਵ ਭਾਰਦਵਾਜ ਸੀਗਾ, ਜਿਹਨੂੰ ਗ੍ਰੇਟਰ ਕੈਲਾਸ਼ ਤੋਂ ਭਾਜਪਾ ਦੀ ਸ਼ਿਖਾ ਰਾਏ ਨੇ ਜਿਹੜਾ ਉਹ ਹਰਾਇਆ ਗਾ।
ਹੂੰ
ਔਰ ਦਿੱਲੀ ਦੇ ਸਾਬਕਾ ਮੰਤਰੀ ਸਤੇਂਦਰ ਜੈਨ ਜਿਹੜਾ ਪੰਜਵੇਂ ਨੰਬਰ ਦਾ ਲੀਡਰ ਸੀਗਾ, ਉਹਨੂੰ ਭਾਜਪਾ ਦੇ ਕਰਨੈਲ ਸਿੰਘ ਹੱਥੋਂ ਹਾਰ ਦਾ ਮੂੰਹ ਦੇਖਣਾ ਪਿਆ। ਕੱਲੀ ਆਤਸ਼ੀ ਜਿੱਤੀ ਹੈ ਇਹਨਾਂ ਦੀ, ਜਿਹੜੇ ਮੇਨ ਲੀਡਰਸ਼ਿਪ ਆ ਉਹਦੇ ਚੋਂ। ਹਾਲਾਂਕਿ ਆਤਸ਼ੀ ਵੀ ਪਿਛਲੇ ਕੁਝ ਮਹੀਨੇ ਪਹਿਲਾਂ ਹੀ ਜਿਹੜੀ ਆ ਮੰਤਰੀ ਉਹ ਬਣੀ ਸੀਗੀ, ਔਰ ਆਤਸ਼ੀ ਵੀ ਬਹੁਤ ਵੱਡੇ ਫਰਕ ਮਾਰਜਨ ਨਾਲ ਨਹੀਂ ਜਿੱਤੀ, 3500 ਵੋਟ ਦੇ ਫਰਕ ਦੇ ਮਾਰਜਨ ਨਾਲ ਜਿੱਤੀ ਆ। ਬਾਕੀ ਸਾਰੀ ਲੀਡਰਸ਼ਿਪ ਆ ਜਿਹੜੀ ਆਮ ਆਦਮੀ ਪਾਰਟੀ ਦੀ ਉਹ ਹਾਰ ਗਈ। 2.5 ਸਾਲ ਬਾਅਦ ਭਾਜਪਾ ਦਾ ਜਿੱਤਣਾ ਇਹ ਸੰਕੇਤ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਬਦਲਾਅ ਦੀ ਰਾਜਨੀਤੀ ਸੀ, ਜਿਹੜਾ ਸਲੋਗਨ ਦੇ ਕੇ ਆਏ ਸੀ, ਉਹ ਗੱਲਾਂ ਪਿੱਛੇ ਰਹਿ ਗਈਆਂ।
ਹੂੰ
ਗਿੱਲ ਸਾਹਿਬ ਭੁੱਲ ਗਏ। ਇਹਨਾਂ ਨੇ ਵਾਅਦਾ ਕੀਤਾ ਸੀ ਦਿੱਲੀ ਨੂੰ ਪੂਰਨ ਰਾਜ ਦਾ ਦਰਜਾ ਦਿਵਾਉਣ ਦਾ, ਕਦੇ ਧਰਨਾ ਨਹੀਂ ਲਾਇਆ। ਈਵਨ ਪੂਰਨ ਰਾਜ ਦਾ ਦਰਜਾ ਛੱਡੀਏ, ਜਦੋਂ ਰਾਜਾਂ ਦੇ ਅਧਿਕਾਰਾਂ ਤੇ ਕੈਂਚੀ ਫੇਰੀ ਜਾ ਰਹੀ ਸੀਗੀ, ਜਿਹੜਾ ਫੈਡਰਲ ਸਟਰਕਚਰ ਆ ਉਹ ਤਹਿਸ ਨਹਿਸ ਕੀਤਾ ਜਾ ਰਿਹਾ ਸੀ, ਇਹ ਭਾਜਪਾ ਦੇ ਪੱਖ 'ਚ ਖੜੇ ਸੀਗੇ। ਔਰ ਭ੍ਰਿਸ਼ਟਾਚਾਰ ਦੇ ਖਿਲਾਫ ਅੰਦੋਲਨ ਦੇ ਵਿੱਚੋਂ ਨਿਕਲੀ ਹੋਈ ਇਹ ਪਾਰਟੀ ਦੇ ਲੀਡਰ ਜਦੋਂ ਭ੍ਰਿਸ਼ਟਾਚਾਰ ਦੇ ਮਸਲੇ 'ਚ ਜੇਲ੍ਹ 'ਚ ਗਏ ਤਾਂ ਜ਼ਮਾਨਤ ਤੇ ਬਾਹਰ ਆ ਕੇ ਕੇਜਰੀਵਾਲ ਨੇ ਕਿਹਾ ਸੀ ਲੋਕ ਫੈਸਲਾ ਕਰਨਗੇ, ਔਰ ਲੋਕਾਂ ਨੇ ਫੈਸਲਾ ਜਿਹੜਾ ਉਹ ਕਰ ਦਿੱਤਾ। ਹੁਣ ਇਹਦੇ ਵਿੱਚ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਇਹਨਾਂ ਦੇ ਮਤਲਬ ਹਾਰ ਦੇ ਕਾਰਨ ਜਿਹੜੇ ਨੇ, ਹਾਰ ਦੇ ਕਾਰਨਾਂ ਦੇ ਵਿੱਚ ਤਾਂ ਜੀ ਮੇਨਲੀ ਗੱਲ ਗਿੱਲ ਸਾਹਿਬ ਇਹੀ ਹੈ ਵੀ ਜਿਹੜਾ ਬਦਲਾਅ ਲੋਕਾਂ ਨੂੰ ਜਚਿਆ ਨਹੀਂ, ਫਿਰ ਇਹ ਹੁੰਦਾ ਵੀ ਜੇ ਨਹੀਂ ਜਚਿਆ, ਲੋਕਾਂ ਨੇ ਇੱਕ ਵਾਰ ਨਹੀਂ ਤਿੰਨ ਵਾਰ ਇਹਨਾਂ ਨੂੰ ਦੇਖਿਆ, 2013 ਦੀ ਇਲੈਕਸ਼ਨ, 15 ਦੀ ਇਲੈਕਸ਼ਨ, 20 ਦੀ ਇਲੈਕਸ਼ਨ, ਤਿੰਨ ਇਲੈਕਸ਼ਨਾਂ ਇਹਨਾਂ ਨੂੰ ਜਿਹੜੀਆਂ ਲੋਕਾਂ ਨੇ ਉਹ ਜਿਤਾਈਆਂ। ਔਰ ਤਿੰਨ ਇਲੈਕਸ਼ਨਾਂ ਜਿੱਤਣ ਤੋਂ ਬਾਅਦ ਵੀ ਜਦੋਂ ਲੋਕਾਂ ਦੀ ਸਥਿਤੀ ਹੈ ਜਿਹੜੀ ਉਹ ਜਿਉਂ ਦੀ ਤਿਉਂ ਵਿਖਾਈ ਦਿੱਤੀ, ਤਾਂ ਲੋਕਾਂ ਨੂੰ ਮਤਲਬ ਵਿਸ਼ਵਾਸ ਉੱਠਿਆ ਔਰ ਦੂਜੇ ਪਾਸੇ ਸਥਿਤੀ ਗਈ। ਹੁਣ ਜਿਹੜੀ ਗੱਲ ਹੈ ਗਿੱਲ ਸਾਹਿਬ, ਕਈ ਲੀਡਰਾਂ ਦੇ ਵਿੱਚ ਜਿਹੜਾ ਮੁੱਖ ਮੰਤਰੀ ਦੇ ਅਹੁਦੇ ਦੀ ਲੜਾਈ ਜਿਹੜੀ ਉਹ ਚੱਲ ਰਹੀ ਹੈ। ਅਰਵਿੰਦ ਕੇਜਰੀਵਾਲ ਨੂੰ ਹਰਾਇਆ ਗਾ ਭਾਜਪਾ ਉਮੀਦਵਾਰ ਪ੍ਰਵੇਸ਼ ਵਰਮਾ, ਇਹ ਸਾਬਕਾ ਮੁੱਖ ਮੰਤਰੀ ਸਾਹਿਬ ਸਿੰਘ ਵਰਮਾ ਦਾ ਮੁੰਡਾ ਗਾ ਔਰ ਦਿੱਲੀ ਦੇ ਵਿੱਚ ਕਈ ਵਾਰ MLA ਰਿਹਾ, MP ਵੀ ਰਿਹਾ। ਇਹ ਦੌੜ ਦੇ ਵਿੱਚ ਅੱਗੇ ਚੱਲ ਰਿਹਾ ਗਾ। ਬਾਕੀ ਪ੍ਰਧਾਨ ਮੰਤਰੀ ਜੀ ਵਿਦੇਸ਼ ਦੌਰੇ ਦੇ ਉੱਤੇ ਨੇ, ਅਜੇ 4-5 ਦਿਨ ਵਿਦੇਸ਼ ਰਹਿਣਗੇ। ਇਸ ਕਰਕੇ ਕਿਹਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਬਿਠਾਉਣਾ ਇਹ ਦੋ ਜਣਿਆਂ ਨੂੰ ਪਤਾ ਹੈ, ਅਮਿਤ ਸ਼ਾਹ ਤੇ ਨਰਿੰਦਰ ਮੋਦੀ ਨੂੰ, ਤੇ ਉਹਨਾਂ ਨੇ ਕਿਹਨੂੰ ਬਿਠਾਉਣਾ ਹੈ 4-5 ਦਿਨ ਬਾਅਦ ਹੀ ਪਤਾ ਲੱਗੇ ਜੀ।
ਅੱਛਾ ਜੀ, ਜਿਹੜਾ ਕੇਜਰੀਵਾਲ ਉਹਨਾਂ ਨੇ ਸਾਰੇ ਵਿਧਾਇਕ ਦਿੱਲੀ ਸੱਦ ਲਏ, ਹੁਣ ਜਦ ਦਿੱਲੀ ਹੱਥੋਂ ਚਲੇ ਗਈ ਤੇ ਪੰਜਾਬ ਜੇ 27 'ਚ ਵੀ ਹੱਥ ਨਹੀਂ ਰਹਿੰਦਾ ਪਾਰਟੀ, ਫਿਰ ਤਾਂ ਕੰਮ ਨਿਬੜ ਜੂ। ਹੁਣ 27 ਵਾਲਾ ਪੰਜਾਬ ਲੱਭਣ ਦੀ ਕੋਸ਼ਿਸ਼ ਹੋਊਗੀ ਮੈਨੂੰ ਲੱਗਦਾ।
ਗਿੱਲ ਸਾਹਿਬ, ਕਹਾਣੀ ਇਹ ਵੀ ਸਮਝ ਨਹੀਂ ਆ ਰਹੀ ਵੀ ਅਰਵਿੰਦ ਕੇਜਰੀਵਾਲ ਨੇ ਸਾਰੇ ਦਿੱਲੀ ਸੱਦੇ ਕਿਉਂ ਨੇ, ਔਰ ਕੇਜਰੀਵਾਲ ਹੁਣ ਦਿੱਲੀ 'ਚ ਹੋ ਗਏ ਵਿਹਲੇ, ਫ੍ਰੀ ਹੋ ਗਏ।
ਹੂੰ
ਉਹਨੇ ਇਕੱਲੇ ਨੇ ਮਤਲਬ ਪੰਜਾਬ ਆਉਣਾ ਸੀ, ਜੇ ਮੀਟਿੰਗ ਕਰਨੀ ਸੀ ਪੰਜਾਬ ਦੇ MLA ਦੇ ਨਾਲ, ਇਕੱਲਾ ਪੰਜਾਬ ਆਉਂਦਾ, ਆ ਕੇ ਪੰਜਾਬ ਦੇ MLA ਨਾਲ ਮੀਟਿੰਗ ਕਰਦਾ। ਹੁਣ ਤੁਸੀਂ ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਵੀ ਦਿੱਲੀ ਸੱਦ ਲਿਆ ਕੱਲ੍ਹ ਨੂੰ, ਸਾਰੇ ਮੰਤਰੀ ਸੱਦ ਲਏ, ਔਰ ਇਹਨਾਂ ਦੇ ਵਿਧਾਇਕਾਂ ਦੀ ਗਿਣਤੀ ਹੁਣ 92 ਤੋਂ 94 ਦੇ ਕਰੀਬ ਹੋ ਗਈ ਹੈ, ਉਹ ਸਾਰੇ ਸੱਦ ਲਏ। ਹੁਣ ਇਹ ਆਪਾਂ ਦੇਖੀਏ ਵੀ ਦਿੱਲੀ ਦੇ ਵਿੱਚ ਜੇ 100 ਇਹਨਾਂ ਦਾ MLA ਤੇ ਮੰਤਰੀ ਲਾ ਲਈਏ ਸਾਰੇ, ਤਾਂ ਘੱਟੋ ਘੱਟ 500 ਗੱਡੀ ਦਿੱਲੀ ਸਿਕਿਉਰਿਟੀ ਦੀ, ਅਫਸਰਸ਼ਾਹੀ ਦੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨਾਲ ਇੱਕ ਵੱਡਾ ਕਾਫਲਾ ਤੁਰਦਾ ਗੱਡੀਆਂ ਦਾ, ਜੇ ਜਹਾਜ਼ ਤੇ ਵੀ ਜਾਂਦੇ ਨੇ ਤਾਂ ਵੀ ਗੱਡੀਆਂ ਇਕੱਲੀਆਂ ਵਗ ਜਾਂਦੀਆਂ ਬਾਏ ਰੋਡ। ਉਹ ਘੱਟੋ ਘੱਟ 500 ਤਾਂ ਗੱਡੀ ਜਾਊ ਦਿੱਲੀ ਕੱਲ੍ਹ ਨੂੰ, ਔਰ ਘੱਟੋ ਘੱਟ ਜਿਹੜਾ ਗਾ 500 ਦੇ ਲਗਭਗ ਗਨਮੈਨ ਜਾਊ, ਫਿਰ ਅਫਸਰਸ਼ਾਹੀ ਸਾਰੀ ਜਾਊਗੀ, ਪੰਜਾਬ ਤਾਂ ਖਾਲੀ ਕਰ ਜਾਣਗੇ। ਹੁਣ ਇੰਨੇ ਜਣਿਆਂ ਨੂੰ ਦਿੱਲੀ ਇੱਕ ਬੰਦੇ ਨੇ ਸੱਦਿਆ, ਜੇ ਮੀਟਿੰਗ ਕਰਨੀ ਹੈ ਤਾਂ ਉਹ ਵਿਅਕਤੀ ਪੰਜਾਬ ਆ ਗਿਆ, ਵਿਹਲਾ ਹੀ ਆ। ਹੁਣ ਉਸ ਰੂਪ ਦੀ ਅਸਲ ਦੇ ਵਿੱਚ ਗੱਲ ਇਹ ਹੈ ਕਿ ਦਿੱਲੀ ਦੀ ਲੀਡਰਸ਼ਿਪ ਆ ਗਈ ਜਿਹੜੀ, ਉਹ ਪੰਜਾਬ ਨੂੰ ਚਲਾਉਣਾ ਵੀ ਚਾਹੁੰਦੇ ਨੇ ਔਰ ਚਲਾਉਣਾ ਵੀ ਐਂ ਚਾਹੁੰਦੇ ਨੇ ਵੀ ਦੇਖੋ ਅਸੀਂ ਹਾਰਨ ਦੇ ਬਾਵਜੂਦ ਵੀ ਕਮਾਂਡ ਆ ਜਿਹੜੀ ਦਿੱਲੀ ਬੈਠ ਕੇ ਕਰ ਰਹੇ ਹਾਂ। ਔਰ ਦਿੱਲੀ ਦਾ ਜਿਹੜਾ ਇੱਕ ਕਪੂਰਥਲਾ ਹਾਊਸ ਆ, ਜਿਹੜਾ ਪੰਜਾਬ ਸਰਕਾਰ ਦੀ ਸਰਕਾਰੀ ਪ੍ਰਾਪਰਟੀ ਹੈ, ਕਪੂਰਥਲਾ ਹਾਊਸ ਦੀ ਪਿਛਲੇ ਦਿਨੀ ਚਰਚਾ ਚੱਲੀ ਸੀਗੀ, ਉੱਥੇ 11 ਫਰਵਰੀ ਨੂੰ 11 ਵਜੇ ਜਿਹੜੀ ਮੀਟਿੰਗ ਆ ਗਈ ਉਹ ਅਰਵਿੰਦ ਕੇਜਰੀਵਾਲ ਨੇ ਬੁਲਾ ਲਈ ਹੈ। ਮੀਟਿੰਗ ਦਾ ਕੋਈ ਏਜੰਡਾ ਨਹੀਂ ਦੱਸਿਆ, ਹਾਲਾਂਕਿ ਪੰਜਾਬ ਕੈਬਨਿਟ ਦੀ ਮੀਟਿੰਗ ਵੀ 10 ਫਰਵਰੀ ਨੂੰ ਰੱਖੀ ਹੋਈ ਸੀਗੀ, ਉਹ ਚੱਕ ਕੇ 13 ਫਰਵਰੀ ਤੇ ਪਾਤੀ। ਉਦੋਂ ਪਹਿਲਾਂ ਸਾਰੇ ਦਿੱਲੀ ਬੁਲਾ ਲਏ ਔਰ ਦਿੱਲੀ ਦੇ ਵਿੱਚ ਹੁਣ ਇਹਨਾਂ ਨਾਲ ਕੀ ਗੱਲਬਾਤ ਹੋਣੀ ਹੈ ਉਹ ਦੇਖਣਾ ਪਊਗਾ। ਭਾਜਪਾ ਵਾਲੇ ਤਾਂ ਮਨਜਿੰਦਰ ਸਿੰਘ ਸਿਰਸਾ ਸਮੇਤ ਇਹ ਕਹੀ ਜਾਂਦੇ ਵੀ ਜੀ ਕੇਜਰੀਵਾਲ ਮੁੱਖ ਮੰਤਰੀ ਪੰਜਾਬ ਦਾ ਬਣੂ, ਨਹੀਂ ਏਦਾਂ ਦੀ ਤਾਂ ਕੋਈ ਗੱਲ ਨਹੀਂ ਹੈ, ਮਤਲਬ ਐਡੀ ਜੱਗੋਂ ਤੇਰਵੀਂ ਤਾਂ ਨਹੀਂ ਹੋਣ ਲੱਗੀ, ਪਰ ਇਹ ਜੱਗੋਂ ਤੇਰਵੀਂ ਹੋਈ ਹੈ ਇੱਕ ਹਿਸਾਬ ਦੀ ਕਿ ਸਾਰੀ ਲੀਡਰਸ਼ਿਪ ਨੂੰ ਦਿੱਲੀ ਜਿਹੜਾ ਬੁਲਾ ਕੇ ਔਰ ਆਪਣੇ ਆਪ ਨੂੰ ਇੱਕ ਸੁਪਰੀਮੋ ਦੇ ਤੌਰ ਦੇ ਉੱਤੇ ਸਥਾਪਿਤ ਕਰਨਾ। ਹੁਣ ਮੈਨੂੰ ਲੱਗਦਾ ਭਗਵੰਤ ਮਾਨ ਹੋਰਾਂ ਲਈ ਟਾਈਮ ਹੈ, ਉਹ ਘੱਟੋ ਘੱਟ ਇਹ ਦੇਖਣ ਵੀ ਆਪ ਤਾਂ MLA ਵੀ ਨਹੀਂ ਜਿੱਤ ਸਕਿਆ ਔਰ ਕਮਾਂਡ ਪੰਜਾਬ ਵਰਗੇ ਸੂਬੇ ਨੂੰ ਕਰ ਰਿਹਾ। ਜੀ
ਤੇ ਗਿਆਨੀ ਹਰਪ੍ਰੀਤ ਸਿੰਘ ਦੀ ਕੀ ਖਬਰਸਾਰ ਹੈ ਜੀ?
ਦੇਖੋ ਜੀ, ਇਹ ਬੜਾ ਅਹਿਮ ਖਬਰ ਹੈਗੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਨੇ, ਉਹਨਾਂ ਨੂੰ ਅਹੁਦੇ ਤੋਂ ਫਾਰਗ ਕਰ ਦਿੱਤਾ।
ਅੱਛਾ,
ਔਰ ਗਿਆਨੀ ਹਰਪ੍ਰੀਤ ਸਿੰਘ ਦੇ ਉੱਪਰ ਉਹਨਾਂ ਦੇ ਇੱਕ ਸਾਬਕਾ ਸਾਢੂ ਜਿਹੜਾ 10-11 ਸਾਲ ਪਹਿਲਾਂ ਮਸਲਾ ਵੀ ਨਿਬੜਿਆ ਹੋਇਆ ਸੀ, ਉਹਦੇ ਵੱਲੋਂ ਇੱਕ ਪੁਰਾਣੇ ਮਾਮਲੇ 'ਚ ਗੰਭੀਰ ਕਿਸਮ ਦੇ ਕਥਿਤ ਇਲਜ਼ਾਮ ਲਾਏ ਗਏ ਸੀ। ਉਦੋਂ ਬਾਅਦ SGPC ਨੇ 3 ਮੈਂਬਰੀ ਜਾਂਚ ਕਮੇਟੀ ਬਣਾਈ ਸੀਗੀ। ਫਿਰ ਇਹ ਵੀ ਜੀ ਚਰਚਾ ਚੱਲੀ ਸੀ ਕਿ ਜਥੇਦਾਰ ਸਾਹਿਬ ਦੇ ਖਿਲਾਫ SGPC ਵੱਲੋਂ ਬਣਾਈ ਕਮੇਟੀ ਜਾਂਚ ਕਰ ਸਕਦੀ ਆ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਦੀ ਜਿਹੜੀ ਮਨਜ਼ੂਰੀ ਹੈਗੀ ਉਹ ਲੈਣੀ ਪੈਣੀ ਸੀਗੀ। ਇਹ ਚਰਚਾ ਦੇ ਦਰਮਿਆਨ ਜਥੇਦਾਰ ਸਾਹਿਬ ਵਿਦੇਸ਼ ਚਲੇ ਗਏ ਅਕਾਲ ਤਖਤ ਸਾਹਿਬ ਦੇ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਵੱਲੋਂ ਅੱਜ ਕਾਹਲੀ ਕਾਹਲੀ ਦੇ ਵਿੱਚ ਜਿਹੜਾ ਉਹ ਫੈਸਲਾ ਲੈ ਕੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਨੇ ਜਿਹੜੀਆਂ ਖਤਮ ਕਰਨ ਦੇ ਫੈਸਲੇ ਦੇ ਉੱਤੇ ਮੋਹਰ ਲਾ ਦਿੱਤੀ ਹੈ। ਹਾਲਾਂਕਿ ਕਮੇਟੀ ਦੇ 3 ਮੈਂਬਰਾਂ ਨੇ ਮੀਟਿੰਗ ਦੇ ਵਿੱਚ ਆਪਣਾ ਵਿਰੋਧ ਦਰਜ ਕਰਵਾਇਆ ਦੱਸਿਆ ਜਾਂਦਾ। ਉਹਨਾਂ ਤੋਂ ਜਸਵੰਤ ਸਿੰਘ ਪੁੜੈਨ ਨੇ ਕਿਹਾ ਕਿ ਇਹ ਮੀਟਿੰਗ ਦੇ ਵਿੱਚ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਫੈਸਲਾ ਸੁਣਾਇਆ ਗਿਆ, ਉਹਨਾਂ ਤੇ ਹੋਈ ਜਾਂਚ ਦੀ ਰਿਪੋਰਟ ਸਾਨੂੰ ਦਿੱਤੀ ਨਹੀਂ ਗਈ, ਬਸ ਫੈਸਲਾ ਪੜ੍ਹ ਕੇ ਜਿਹੜਾ ਉਹ ਸੁਣਾ ਦਿੱਤਾ ਗਿਆ। ਇੱਥੇ ਹਰਪ੍ਰੀਤ ਸਿੰਘ ਜੀ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ ਔਰ ਉਹਨਾਂ ਨੇ SGPC ਦੇ ਫੈਸਲੇ ਤੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਕਿਹਾ ਕਿ ਇਹੋ ਹੋਣਾ ਸੀ, ਮੈਨੂੰ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਹੁਣ ਮੇਰੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਜਾਣਗੀਆਂ, ਇਸ ਲਈ ਮੈਨੂੰ ਇਸ ਗੱਲ ਦੀ ਕੋਈ ਹੈਰਾਨੀ ਵੀ ਨਹੀਂ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਅਸਿੱਧੇ ਤੌਰ ਤੇ ਇਸ ਫੈਸਲੇ ਪਿੱਛੇ ਬਾਦਲ ਪਰਿਵਾਰ ਵੱਲ ਵੀ ਇਸ਼ਾਰਾ ਕੀਤਾ ਹੈ। ਇਸ ਰਿਪੋਰਟ 'ਚ ਗਿਆਨੀ ਹਰਪ੍ਰੀਤ ਸਿੰਘ ਦੇ ਪਿਛੋਕੜ ਤੇ ਹੁਣ ਤੱਕ ਦੇ ਸਫ਼ਰ ਤੇ ਜਿਹੜੀ ਹੈਗੀ ਉਹ ਜ਼ਿਕਰ ਕੀਤਾ ਗਿਆ ਹੈਗਾ। ਗਿਆਨੀ ਹਰਪ੍ਰੀਤ ਸਿੰਘ ਜੀ ਦਾ ਧਾਰਮਿਕ ਜੀਵਨ ਹੈ ਜਿਹੜਾ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਉਹਨਾਂ ਨੇ ਧਾਰਮਿਕ ਅਧਿਐਨ ਦੇ ਵਿੱਚ ਮਾਸਟਰ ਡਿਗਰੀ ਕੀਤੀ ਹੋਈ ਹੈ, PhD ਵੀ ਸ਼ੁਰੂ ਕੀਤੀ ਸੀ ਉਦੋਂ ਉਹਨਾਂ ਨੇ ਬੇਬਾਕ ਟਿੱਪਣੀਆਂ ਦੇ ਕਰਕੇ ਉਹ ਚਰਚਾ ਦੇ ਵਿੱਚ ਰਹੇ ਨੇ ਔਰ ਫੈਸਲਾ ਸੁਣਾਇਆ ਗਿਆ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਦੇ ਕਰਕੇ ਉਹਨਾਂ ਦੀ ਚਰਚਾ ਜਿਹੜੀ ਆ ਉਹ ਪਿਛਲੇ ਸਮੇਂ ਦੇ ਵਿੱਚ ਕਾਫੀ ਹੋਈ ਹੈ। ਜੀ
ਮਨੀਪੁਰ ਦਾ ਮੁੱਖ ਮੰਤਰੀ ਐਨ ਬੀਰੇਨ ਸਿੰਘ, ਉਹਦੇ ਅਸਤੀਫੇ ਦੀ ਗੱਲ ਕੀ ਹੈ?
ਦੇਖੋ ਜੀ, ਮਨੀਪੁਰ ਦੇ ਮੁੱਖ ਮੰਤਰੀ ਐਨ ਬੀਰੇਨ ਸਿੰਘ ਤੋਂ ਅਸਤੀਫਾ ਗਾ ਜਿਹੜਾ ਉਹ ਲੈ ਲਿਆ ਗਿਆ ਹੈਗਾ। ਭਾਜਪਾ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਅਸਤੀਫਾ ਦੇ ਦਿਓ, ਉਹਨਾਂ ਨੇ ਰਾਜ ਭਵਨ ਦੇ ਵਿੱਚ ਰਾਜਪਾਲ ਅਜੇ ਕੁਮਾਰ ਭੱਲਾ ਨੂੰ ਆਪਦਾ ਅਸਤੀਫਾ ਦੇ ਦਿੱਤਾ। ਇਹ ਘਟਨਾਕ੍ਰਮ ਤੋਂ ਪਹਿਲਾਂ ਉਹ ਦਿੱਲੀ ਆਏ ਸੀ ਔਰ ਦਿੱਲੀ ਜਾਂਦਿਆਂ ਹੀ ਕੁਝ ਘੰਟਿਆਂ ਬਾਅਦ ਉਹਨਾਂ ਨੇ ਅਸਤੀਫਾ ਦੇ ਦਿੱਤਾ। ਰਾਜਪਾਲ ਨੇ ਬੀਰੇਨ ਸਿੰਘ ਤੇ ਉਹਨਾਂ ਦੇ ਮੰਤਰੀ ਮੰਡਲ ਦਾ ਅਸਤੀਫਾ ਸਵੀਕਾਰ ਕਰ ਲਿਆ ਤੇ ਹੁਣ ਬਦਲਵਾਂ ਪ੍ਰਬੰਧ ਹੋਣ ਤੱਕ ਉਹਨਾਂ ਨੂੰ ਅਹੁਦੇ ਦੇ ਉੱਤੇ ਬਣੇ ਰਹਿਣ ਦੇ ਲਈ ਕਹਿ ਦਿੱਤਾ ਗਿਆ ਹੈਗਾ। ਅਸਲ ਦੇ ਵਿੱਚ ਇਹ ਅਸਤੀਫਾ ਤਾਂ ਬਹੁਤ ਪਹਿਲਾਂ ਹੀ ਲੈਣਾ ਚਾਹੀਦਾ ਸੀਗਾ, ਇਹ ਬਹੁਤ ਦੇਰ ਨਾਲ ਚੁੱਕਿਆ ਹੋਇਆ ਕਦਮ ਹੈ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਮਨੀਪੁਰ ਸੁਲਗ ਰਿਹਾ ਹੈ। ਮਨੀਪੁਰ ਦੇ ਵਿੱਚ ਹਾਲਾਤ ਨੇ ਜਿਹੜੇ ਉਹ ਬਹੁਤ ਤਣਾਅਪੂਰਨ ਨੇ, ਲਗਾਤਾਰ ਹਿੰਸਾ ਦੀ ਲਪੇਟ ਦੇ ਵਿੱਚ ਮਨੀਪੁਰ ਚੱਲ ਰਿਹਾ ਹੈ। ਦੋ ਕਬੀਲਿਆਂ ਕੁਕੀ ਤੇ ਮਤੋਈ ਭਾਈਚਾਰੇ ਦੇ ਵਿੱਚ ਸ਼ੁਰੂ ਹੋਈ ਆਪਸੀ ਭਾਈਚਾਰਕ ਲੜਾਈ ਹੈ ਜਿਹੜੀ ਉਹ ਉੱਥੇ ਖੂਨੀ ਰੂਪ ਧਾਰਨ ਕਰ ਚੁੱਕੀ ਔਰ ਉੱਥੋਂ ਦੇ ਚੀਫ ਮਿਨਿਸਟਰ ਸਮੇਤ ਪੂਰੀ ਸਰਕਾਰ ਆ ਗਈ ਜਿਹੜੀ ਇਹ ਸਾਰੇ ਮਸਲੇ ਦੇ ਉੱਤੇ ਕਮਾਂਡ ਨਹੀਂ ਕਰ ਸਕੀ ਸਥਿਤੀ ਨੂੰ। ਔਰ ਹੁਣ ਭਾਜਪਾ ਨੂੰ ਐਨ ਜਾ ਕੇ ਲੱਗਿਆ ਕਿ ਇਹ ਸਥਿਤੀ ਹੈਗੀ ਜਿਹੜੀ ਹੁਣ ਸਾਡੇ ਹੱਥੋਂ ਬਾਹਰ ਹੋ ਰਹੀ ਹੈ। ਔਰ ਮਨੀਪੁਰ ਵਿਧਾਨ ਸਭਾ ਦਾ ਸੈਸ਼ਨ ਵੀ ਸੱਦਿਆ ਹੋਇਆ ਸੀਗਾ, 10 ਫਰਵਰੀ ਤੋਂ ਸ਼ੁਰੂ ਹੋਣ ਵਾਲੇ 12ਵੀਂ ਮਨੀਪੁਰ ਵਿਧਾਨ ਸਭਾ ਦੇ 7ਵੇਂ ਸੈਸ਼ਨ ਨੂੰ ਜਿਹੜਾ ਉਹ ਹੁਣ ਰੱਦ ਕਰ ਦਿੱਤਾ ਗਿਆ ਹੈਗਾ। ਔਰ ਮੁੱਖ ਮੰਤਰੀ ਦੇ ਅਸਤੀਫੇ ਤੋਂ ਬਾਅਦ ਹੁਣ ਜਾਂ ਉੱਥੇ ਕਿਵੇਂ ਸਥਿਤੀ ਹੈ ਜਿਹੜੀ ਉਹਨੂੰ ਕੰਟਰੋਲ ਕੀਤਾ ਜਾਵੇਗਾ, ਇਹ ਵੀ ਇੱਕ ਸਰਕਾਰ ਦੇ ਲਈ, ਕੇਂਦਰ ਦੀ ਦੇ ਲਈ ਵੱਡੀ ਚੁਣੌਤੀ ਬਣਿਆ ਹੋਇਆ ਜੀ।
ਤੇ ਕਿਸਾਨਾਂ ਦੀ ਕੀ ਖਬਰ ਹੈ ਜੀ? ਕੋਈ ਨਵੀਂ ਬਈ ਕੂਚ ਕਰ ਰਹੇ ਨੇ?
ਦੇਖੋ ਜੀ, ਕਿਸਾਨਾਂ ਦੀ ਗਿੱਲ ਸਾਹਿਬ ਇੱਕ ਤਾਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀ ਸਥਿਤੀ ਹੈਗੀ ਜਿਹੜੀ ਉਹ ਨਾਜ਼ੁਕ ਹੀ ਹੈ। ਉਹਨਾਂ ਨੂੰ ਪਹਿਲਾਂ ਡਰਿਪ ਲਾਈ ਹੋਈ ਸੀਗੀ, ਉਹਦੇ ਰਾਹੀਂ ਜਿਹੜਾ ਹੈਗਾ ਨਾੜਾਂ ਦੇ ਰਾਹੀਂ ਉਹਨਾਂ ਨੂੰ ਫੀਡ ਦਿੱਤੀ ਜਾ ਰਿਹਾ ਸੀ, ਗਲੂਕੋਜ਼ ਵਗੈਰਾ। ਪਰ ਹੁਣ ਸਥਿਤੀ ਇਹ ਬਣ ਗਈ, ਉਹਨਾਂ ਦੀ ਕਮਜ਼ੋਰੀ ਇੰਨੀ ਹੋ ਗਈ ਵੀ ਹਫ਼ਤਾ ਹੋ ਗਿਆ ਉਹਨਾਂ ਦੀ ਕੋਈ ਨਾੜ ਹੀ ਨਹੀਂ ਚਾਹੀਦੀ ਡਾਕਟਰਾਂ ਨੂੰ ਸਰੀਰ ਦੇ ਉੱਤੇ, ਨਾ ਲੱਤਾਂ ਤੇ ਨਾ ਬਾਹਾਂ ਤੇ, ਜਿਹਦੇ ਕਰਕੇ ਉਸ ਰੂਪ ਦੇ ਵਿੱਚ ਉਹਨਾਂ ਨੂੰ ਟ੍ਰੀਟਮੈਂਟ ਦੇਣਾ ਜਿਹੜਾ ਉਹ ਔਖਾ ਹੋ ਗਿਆ। ਸੈਕੰਡਲੀ ਕਿ 14 ਫਰਵਰੀ ਨੂੰ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਉਸ ਮੀਟਿੰਗ ਦੇ ਵਿੱਚ ਕੋਈ ਹੱਲ ਨਿਕਲਦਾ ਜਾਂ ਨਹੀਂ ਨਿਕਲਦਾ ਇਹਦੇ ਵੀ ਆਸਾਰ ਘੱਟ ਨੇ, ਕਿਉਂਕਿ ਮੀਟਿੰਗ ਤੋਂ ਪਹਿਲਾਂ ਹੁਣ ਦੇਸ਼ ਦੀ ਲੋਕ ਸਭਾ, ਰਾਜ ਸਭਾ ਦੇ ਸੈਸ਼ਨ ਚੱਲ ਰਹੇ ਆ। ਉੱਥੇ ਜਿਹੜਾ ਰਵੱਈਆ ਸੈਂਟਰ ਦੇ ਮੰਤਰੀਆਂ ਦਾ ਕਿਸਾਨਾਂ ਦੇ ਮਸਲੇ ਦੇ ਉੱਤੇ ਆ ਰਿਹਾ ਉਹ ਬਹੁਤਾ ਵਧੀਆ ਨਹੀਂ ਹੈ। ਉਹਦੇ ਤੋਂ ਲੱਗਦਾ ਕਿ 14 ਫਰਵਰੀ ਦੀ ਮੀਟਿੰਗ ਦੇ ਬਾਰੇ ਦੇ ਵਿੱਚ ਵੀ ਉਹਨਾਂ ਦਾ ਨਜ਼ਰੀਆ ਹੈਗਾ ਜਿਹੜਾ ਕੋਈ ਉਸ ਰੂਪ ਦਾ ਨਹੀਂ ਹੈ ਕਿ ਮਸਲੇ ਦਾ ਹੱਲ ਕੱਢਣ ਵਾਲੇ ਪਾਸੇ ਨੂੰ। ਉਹਦੇ ਤੇ ਅੱਜ ਸਰਵਣ ਸਿੰਘ ਪੰਧੇਰ ਹੋਰਾਂ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈਗਾ ਕਿ 14 ਫਰਵਰੀ ਦੀ ਮੀਟਿੰਗ ਦੇ ਵਿੱਚ ਅਸੀਂ ਜਾਵਾਂਗੇ। 14 ਫਰਵਰੀ ਦੀ ਮੀਟਿੰਗ ਦੇ ਵਿੱਚ ਅਗਰ ਕੋਈ ਹੱਲ ਨਹੀਂ ਨਿਕਲਦਾ ਸੈਂਟਰ ਸਰਕਾਰ ਦੇ ਨਾਲ ਤਾਂ 25 ਫਰਵਰੀ ਨੂੰ ਅਸੀਂ ਦਿੱਲੀ ਨੂੰ ਕੂਚ ਕਰਾਂਗੇ। 25 ਫਰਵਰੀ ਨੂੰ ਜੇ ਕਿਸਾਨ ਦਿੱਲੀ ਕੂਚ ਕਰਦੇ ਨੇ ਸ਼ੰਭੂ ਬਾਰਡਰ ਤੋਂ, ਤਾਂ ਫਿਰ ਸਥਿਤੀ ਉਸੇ ਰੂਪ ਦੀ ਜਿਹੜੀ ਤਣਾਅਪੂਰਨ ਬਣ ਸਕਦੀ ਹੈ। ਮੈਂ ਪਹਿਲਾਂ ਜਦੋਂ ਜਦੋਂ ਕੂਚ ਕੀਤਾ, ਅੱਥਰੂ ਗੈਸ ਦੇ ਗੋਲੇ, ਪਾਣੀ ਦੀਆਂ ਬੁਛਾੜਾਂ, ਲਾਠੀ ਚਾਰਜ ਦਾ ਸਾਹਮਣਾ ਪੰਜਾਬ ਦੇ ਕਿਸਾਨਾਂ ਨੂੰ ਹਰਿਆਣੇ ਦੇ ਉਸ ਬਾਰਡਰ ਤੇ ਕਰਨਾ ਪਿਆ ਜੀ।
ਅਨਿਲ ਵਿਜ ਦੀ ਕਹਾਣੀ ਕੀ ਚੱਲ ਰਹੀ ਹੈ ਜੀ?
ਅਨਿਲ ਵਿਜ ਦੀ ਮੈਨੂੰ ਲੱਗਦਾ ਛੁੱਟੀ ਹੋਊ ਜੀ ਭਾਜਪਾ ਤੋਂ। ਦੇਖੋ, ਅਨਿਲ ਵਿਜ ਮੁੱਖ ਮੰਤਰੀ ਉਹਨੂੰ ਬਣਾਇਆ, ਉਹਨੂੰ ਕੈਬਨਿਟ ਦਾ ਅਹੁਦਾ ਦਿੱਤਾ। ਪਹਿਲਾਂ ਗ੍ਰਹਿ ਵਿਭਾਗ ਉਹਦੇ ਕੋਲੇ ਹੁੰਦਾ ਸੀ, ਐਤਕੀ ਤਾਂ ਸੜਕੀ ਆਵਾਜਾਈ ਵਰਗੇ ਛੋਟੇ ਵਿਭਾਗ ਉਹਨੂੰ ਦੇ ਦਿੱਤੇ। ਉਹਦੀ ਨਾ ਕੋਈ ਸੁਣਦਾ ਸਰਕਾਰ ਦੇ ਵਿੱਚ, ਸੰਦ ਪੁੱਛ ਉਵੇਂ ਹੈ ਨਹੀਂ। ਤੇ ਉਧਰੋਂ ਦਿੱਲੀ ਦੀਆਂ ਚੋਣਾਂ ਦਾ ਘਮਸਾਨ ਚੱਲ ਰਿਹਾ ਸੀ, ਉਧਰੋਂ ਅਨਿਲ ਵਿਜ ਰੁੱਸ ਗਿਆ। ਉਹਨੇ ਤਾਂ ਸਿੱਧਾ ਹੀ ਕਹਿਤਾ ਮੁੱਖ ਮੰਤਰੀ ਤੇ ਸਿੱਧੇ ਇਲਜ਼ਾਮ ਲਾ ਦਿੱਤੇ। ਭਾਜਪਾ ਵਰਗੀ ਪਾਰਟੀ ਇਹ ਬਰਦਾਸ਼ਤ ਨਹੀਂ ਕਰਦੀ। ਕਾਂਗਰਸ ਵਿੱਚ ਕੁਛ ਹੱਦ ਤੱਕ ਇਹ ਚੀਜ਼ਾਂ ਚੱਲਦੀਆਂ ਸੀ ਕਿ ਕੋਈ ਸ਼ਸ਼ੀ ਥਰੂਰ ਵਰਗਾ ਆਪਦੀ ਡਫਲੀ ਵੀ ਵਜਾਈ ਜਾਂਦਾ, ਜਾਂ ਈਵਨ ਨਵਜੋਤ ਸਿੰਘ ਸਿੱਧੂ ਆਪਦਾ ਚੱਲੀ ਜਾਂਦਾ, ਪ੍ਰਤਾਪ ਬਾਜਵਾ ਆਪਦਾ ਚੱਲੀ ਜਾਂਦਾ, ਰਾਜਾ ਵੜਿੰਗ ਆਪਦਾ ਚੱਲੀ ਜਾਂਦਾ, ਬੀਬੀ ਭੱਠਲ ਆਪਦਾ, ਇਹ ਇੱਥੇ ਚੱਲ ਜਾਂਦਾ। ਬੀਜੇਪੀ ਨਹੀਂ ਬਰਦਾਸ਼ਤ ਕਰਦੀ। ਉਹ ਤਾਂ ਅਨੁਸ਼ਾਸਨ ਤੋਂ ਮਤਲਬ ਆਪਦੀ ਲੀਡਰਸ਼ਿਪ ਨੂੰ ਜਿਹੜਾ ਜੇ ਕੋਈ ਮਾੜਾ ਜਿਹਾ ਵੀ ਪਾਸੇ ਹੁੰਦਾ, ਉਹ ਨਾਲ ਦੀ ਨਾਲ ਐਕਸ਼ਨ ਲਿਆ ਜਾਂਦਾ। ਅਨਿਲ ਵਿਜ ਨੂੰ 3 ਦਿਨ ਦਾ ਨੋਟਿਸ ਦਿੱਤਾ ਜੀ ਵੀ ਤੂੰ ਮੁੱਖ ਮੰਤਰੀ ਦੇ ਖਿਲਾਫ ਬੋਲਿਆ ਤਾਂ ਬੋਲਿਆ ਕਿਵੇਂ। ਲੱਗਦਾ ਹੁਣ ਉਹਦੀ ਛੁੱਟੀ ਹੋਣ ਵਾਲੀ ਹੈ ਜੀ।
ਧੰਨਵਾਦ ਜੀ, ਤੇ ਕੱਲ੍ਹ ਨੂੰ ਸਵੇਰੇ ਸਾਂਝ ਪਵੇਗੀ, ਆਪਣਾ ਖਿਆਲ ਰੱਖਿਓ, ਚੜ੍ਹਦੀ ਕਲਾ।
ਸ਼ੁਕਰੀਆ ਜੀ ਗਿੱਲ ਸਾਹਿਬ। ਇੱਕ ਮੰਦਭਾਗੀ ਖਬਰ ਵੀ ਜਿਹੜੀ ਉਹ ਅੱਜ ਆ ਰਹੀ ਸੀ, ਸਾਡੇ ਉੱਘੇ ਆਰਟਿਸਟ ਨੇ ਜਿਹੜੇ ਜਰਨੈਲ ਸਿੰਘ ਜੀ, ਜੀ ਉਹਨਾਂ ਦਾ ਦੇਹਾਂਤ ਹੋਇਆ।
ਦੱਸ। ਹਾਂ, ਜਰਨੈਲ ਸਿੰਘ ਜੀ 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 ਜੀ
ਪੰਜਾਬੀ ਸੱਭਿਆਚਾਰ ਤੇ ਇਤਿਹਾਸ ਦੇ ਚਤੇਰੇ ਤੇ ਦੇਸ਼ ਦੁਨੀਆ 'ਚ ਪੰਜਾਬੀ ਚਿੱਤਰਕਾਰੀ ਦੇ ਲੰਬਰਦਾਰ ਜਰਨੈਲ ਸਿੰਘ ਆਰਟਿਸਟ ਸਦੀਵੀ ਵਿਛੋੜਾ ਦੇ ਗਏ। ਚੰਡੀਗੜ੍ਹ 'ਚ ਜੇਰੇ ਇਲਾਜ ਸੀਗੇ ਉਹ, ਔਰ ਚੰਡੀਗੜ੍ਹ ਦੇ ਵਿੱਚ ਹੀ ਉਹਨਾਂ ਦੀ ਮੌਤ ਹੈਗੀ ਜਿਹੜੀ ਉਹ ਹੋਈ ਆ। ਉਹਨਾਂ ਆਪਣੇ ਪਿਤਾ ਤੇ ਪ੍ਰਸਿੱਧ ਚਿੱਤਰਕਾਰ ਕਿਰਪਾਲ ਸਿੰਘ ਦੀ ਕਲਾ ਦੀ ਵਿਰਾਸਤ ਨੂੰ ਅੱਗੇ ਤੋਰਿਆ ਸੀ ਔਰ ਇੱਕ ਵੱਡਾ ਘਾਟਾ ਹੈਗਾ ਜਿਹੜਾ ਉਹ ਪਿਆ ਹੈਗਾ। ਤੁਹਾਡੇ ਕੈਨੇਡਾ ਦੇ ਵਿੱਚ ਵੀ ਲੰਬਾ ਸਮਾਂ ਉਹ ਰਹੇ ਨੇ ਜੀ।
ਹਾਂਜੀ, ਇੱਥੇ ਹੀ ਰਹਿ ਰਹੇ ਸੀ 15-18 ਸਾਲ ਦੇ, ਇੱਥੇ ਦੇ ਹੀ ਹੁਣ ਵਸਨੀਕ ਸਨ ਉਹ। ਬਹੁਤ ਦੁੱਖ ਦੀ ਕਹਾਣੀ ਆ, ਬਿਲਕੁਲ ਠੀਕ ਹੈ, thank you.
ਧੰਨਵਾਦ।
Sir Jarnail Singh ਉਹਨਾਂ ਦੀ ਬੇਵਕਤ ਮੌਤ ਜਿਹੜੀ ਹੈ, ਵਾਕਈ ਉਹਨੇ ਭਾਈਚਾਰੇ ਨੂੰ ਝੰਜੋੜ ਕੇ ਰੱਖ ਦਿੱਤਾ। ਤਾਂ ਬਹੁਤ ਸਾਊ ਇਨਸਾਨ ਤੇ ਸ਼ਰੀਫ ਇਨਸਾਨ, ਜਿਨ੍ਹਾਂ ਨਾਲ ਵੀ ਕਦੇ ਵੀ ਉਹ ਮਿਲੇ ਨੇ, ਸਭ ਉਹਨਾਂ ਨੂੰ ਯਾਦ ਕਰਦੇ ਆ। ਡੀਲਿੰਗ ਹਰ ਇੱਕ ਨਾਲ ਵਧੀਆ, ਪੰਜਾਬੀ ਪ੍ਰੈਸ ਕਲੱਬ ਦੇ ਪ੍ਰਧਾਨ ਵੀ ਰਹੇ ਨੇ, ਪਰ ਵਰਤਾਰਾ ਸਾਰਿਆਂ ਦੇ ਨਾਲ ਵਰਤਾਵਾ ਉਹਨਾਂ ਦਾ ਬੜਾ ਵਧੀਆ, ਬਹੁਤ ਜ਼ਿਆਦਾ। ਤੇ ਪਰ ਜਦ ਸਾਹ ਨੇੜੇ ਚਲੇ ਗਏ, ਬਚਤ ਕੋਈ ਨਹੀਂ ਫਿਰ।
ਸ਼ੁਕਰ ਆ ਭੈਣੇ ਪ੍ਰੀਤੀ ਵਿਆਹ ਲਈ।